ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਜਣੇ, panjab ਫੋਟੋਗ੍ਰਾਫ ਤੇ ਸਵਾਗਤ ਕਰਦੇ ਹਾਂ ਅਸੀਂ। ਤੁਸੀਂ ਸਾਡੇ ਚੈਨਲ ਤੇ ਜੁੜ ਗਏ ਹੋ, ਸਾਨੂੰ ਪਤਾ ਪਰਮਾਤਮਾ ਦਾ ਬਹੁਤ ਬਹੁਤ ਤਰੱਕੀਆਂ ਦੇਵੇ। ਅੱਜ ਅਸੀਂ ਗੱਲ ਕਰਾਂਗੇ ਅੱਜ ਜੋ ਕਿ panjab 'ਚ ਜੋ ਕਿ ਸਵੇਰੇ ਸਵੇਰੇ ਫਤਿਹਗੜ੍ਹ ਸਾਹਿਬ ਵਿਖੇ ਰੇਲਵੇ ਹਾਦਸਾ ਹੋਇਆ, ਇਸ ਕਰਕੇ ਬਹੁਤ ਸਾਰੇ ਡੱਬੇ ਜਾਂ ਜੋ ਵੀ ਜਾਨੀ ਮਾਲੀ ਨੁਕਸਾਨ ਹੋ ਗਿਆ। ਸੋ ਜੋ ਕਿ ਰੇਲਵੇ ਨੂੰ ਬਹੁਤ ਵੱਡਾ ਘਾਟਾ ਹੋਇਆ, ਕਿਉਂਕਿ ਉਹ ਇੰਨੇ ਟਾਈਮ ਤੋਂ ਚੱਲੀ ਆ ਰਹੀ ਟ੍ਰੇਨਾਂ, ਜਦੋਂ ਵੀ ਹਾਦਸਾ ਹੁੰਦਾ ਤਾਂ ਰੇਲਵੇ ਨੂੰ ਘਾਟਾ ਹੋ ਪੈਂਦਾ ਹੈ ਅਤੇ ਜੋ ਕਿ ਰੇਲਵੇ ਲਾਈਨਾਂ ਵਿੱਚ ਚੜ੍ਹਨ ਨੂੰ ਮੁਸ਼ਕਿਲ ਆਉਂਦੀ ਹੈ ਅਤੇ ਸਾਨੂੰ ਕਦੇ ਵੀ ਕਿਸੇ ਵੀ ਅਣਜਾਣ ਬੰਦੇ ਦੇ ਪਿੱਛੇ ਲੱਗ ਕੇ ਕਿਸੇ ਵੀ ਗਲਤ ਟ੍ਰੇਨ ਦੇ ਵਿੱਚ ਨਹੀਂ ਜਾਣਾ ਚਾਹੀਦਾ, ਕਿਉਂਕਿ ਜੇਕਰ ਜਾਵਾਂਗੇ ਸਾਡਾ ਨੁਕਸਾਨ ਨੁਕਸਾਨ ਹੋਵੇਗਾ। ਕਿਉਂ ਇਸ ਨਾਲ ਜੋ ਕਿ ਪਤਾ ਹੀ ਹੈ ਜੋ ਕਿ ਇੱਕ ਸਮਾਂ ਬਰਬਾਦ ਹੁੰਦਾ, ਇੱਕ ਜੋ ਕਿ ਉਹਦੇ ਹਾਦਸੇ ਬਹੁਤ ਹੁੰਦੇ ਨੇ। ਪਰਮਾਤਮਾ ਨਾ ਕਰੇ ਹਾਦਸਾ ਹੋਵੇ ਕਿਸੇ ਨਾਲ, ਉਹਦੇ 'ਚ ਹੋ ਵੀ ਜਾਵੇ ਤਾਂ ਧਿਆਨ ਪੂਰਵਕ ਆਸੇ ਪਾਸੇ ਦੇਖਿਆ ਕਰੋ, ਤਾਂ ਬੈਠਿਆ ਕਰੋ, ਨਹੀਂ ਤਾਂ ਬਹੁਤ ਮਾੜਾ ਹਾਲ ਹੈ ਟ੍ਰੇਨਾਂ ਵਿੱਚ ਜਾਣ ਦਾ। ਸੋ ਅੱਜ ਅਸੀਂ ਕਰਾਂਗੇ ਜੋ ਵੀ ਅੱਜ ਕੱਲ੍ਹ ਅੱਜ ਕੁਝ ਹੋਇਆ ਟ੍ਰੇਨਾਂ ਦੇ ਕਰਕੇ, ਉਹ ਸਾਰੇ panjab ਦੇ ਵਾਸੀ ਲੋਕ ਦੁਖੀ ਨੇ ਅਤੇ ਜੋ ਕਿ ਸਰਕਾਰਾਂ ਵੀ ਮੁਸ਼ਕਿਲ ਵਿੱਚ ਪਈਆਂ ਨੇ ਕਿ ਕੀ ਇਹ ਹੋਣਾ ਅੱਗੇ ਜੋ ਕਿ ਚੱਲੇਗਾ। ਸੋ ਬਾਕੀ ਪਰਮਾਤਮਾ ਜਾਣੀ ਜਾਣ ਹੈ, ਉਹਨੇ ਕੀ ਕਰਨਾ ਕੀ ਨਹੀਂ ਕਰਨਾ। ਅਤੇ ਬਾਕੀ ਇਜਾਜ਼ਤ, ਧੰਨਵਾਦ।